ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਰਾਸ਼ਨ ਤੇ ਹੋਰ ਸਮੱਗਰੀ ਨਾ ਦੇਣ ਦੇ ਰੋਸ ਵਜੋਂ ਸਰਹੱਦੀ ਪਿੰਡ ਮਹਾਤਮਾ ਨਗਰ ਵਿਖੇ ਪ੍ਰਸ਼ਾਸਨ ਵੱਲੋਂ ਬਣਾਏ ਗਏ ਕੰਟਰੋਲ ਰੂਮ ਦਾ ਗੇਟ ਬੰਦ ਕਰਕੇ ਪ੍ਰਸ਼ਾਸਨ ਖਿਲਾਫ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਤੇ ਦੋਸ਼ ਲਾਇਆ ਕਿ ਹਾਲੇ ਤੱਕ ਉਹਨਾਂ ਨੂੰ ਰਾਸ਼ਨ ਤੇ ਹੋਰ ਸਮੱਗਰੀ ਨਹੀਂ ਦਿੱਤੀ ਗਈ। ਉਹ ਰਾਸ਼ਨ ਲੈਣ ਲਈ ਇੱਧਰ-ਉੱਧਰ ਭਟਕ ਰਹੇ ਹਨ ਅਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਜਿਹੜਾ ਕੱਲ ਦਾ ਸਾਨੂੰ ਰਾਸ਼ਨ ਦੇ ਵਾਸਤੇ ਬੁਲਾਇਆ ਗਿਆ ਹੈ, ਪਰ ਰਾਸ਼ਨ ਜਿਹੜਾ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜਾ ਸੈਂਟਰ ਬਣਿਆ ਪਿੰਡ ਮਹਾਤਮਾ ਨਗਰ ਦੇ ਵਿੱਚ ਹੈ, ਸਾਰੇ ਅਫਸਰਾਂ ਦੀ ਡਿਊਟੀਆਂ ਲਾਈਆਂ ਗਈਆਂ ਨੇ। ਡੀਸੀ ਤੱਕ ਜਿਹੜੇ ਇੱਥੇ ਕੱਲ ਦੇ ਪਹੁੰਚੇ ਨੇ। ਨਾਲ ਦੀ ਨਾਲ ਕੱਲ ਡਿਊਟੀ ਹੋਰ ਅਫਸਰ ਦੀ ਸੀ, ਅੱਜ ਜਿਹੜਾ ਉਹਨਾਂ ਦੀ ਡਿਊਟੀਆਂ ਬਦਲ ਤੇ ਹੋਰ ਅਫਸਰਾਂ ਦੀ ਲਾਈਆਂ ਗਈਆਂ ਨੇ। ਸਾਨੂੰ ਅਫਸਰ ਨਹੀਂ ਲੱਭ ਰਹੇ ਵੀ ਅਫਸਰ ਕੌਣ ਹੈ, ਕਿਹਦੇ ਨਾਲ ਅਸੀਂ ਗੱਲ ਕਰੀਏ। ਅਸੀਂ ਆਏ ਹਾਂ ਰਾਸ਼ਨ ਦੇ ਵਾਸਤੇ। ਕੱਲ ਕਿਹਾ ਗਿਆ ਕਿ ਤੁਹਾਨੂੰ ਕੁਛ ਪਸ਼ੂਆਂ ਦੇ ਵਾਸਤੇ ਫੀਡ ਦਿੱਤੀ ਜਾਵੇਗੀ, ਪਰ ਉਹ ਲਾਰਾ ਲੱਪਾ ਲਾ ਕੇ ਫੀਡ ਸਾਨੂੰ ਨਹੀਂ ਦਿੱਤੀ ਗਈ। ਲੋਕਾਂ ਦੇ ਜਿਹੜੇ ਕੋਠਿਆਂ ਤੇ ਸਮਾਨ ਪਿਆ ਹੈ, ਉਹਨਾਂ ਵਾਸਤੇ ਢੱਕਣ ਦੇ ਵਾਸਤੇ ਜੋ ਬਾਰਿਸ਼ ਆ ਰਹੀ ਹੈ, ਤਰਪਾਲਾਂ ਦਾ ਇੰਤਜ਼ਾਮ ਜਿਹੜਾ ਉਹ ਤਰਪਾਲ ਕਿਸੇ ਨੇ ਨਹੀਂ ਦਿੱਤੀ ਨਹੀਂ। ਅਸੀਂ ਬੇਨਤੀ ਕੀਤੀ ਸੀ, ਜਿਹੜੇ ਸਾਥੀ ਢਾਣੀਆਂ ਤੇ ਬੈਠੇ ਨੇ ਉਹਨਾਂ ਦਾ ਸਮਾਨ ਭੇਜ ਰਿਹਾ ਹੈ, ਉਹ ਜਿਹੜਾ ਉਹਨਾਂ ਨੂੰ ਅਣਗੌਲਿਆ ਕਰ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ, ਜੇਕਰ ਇਹਨਾਂ ਨੂੰ ਰਾਸ਼ਨ ਨਾ ਦਿੱਤਾ ਗਿਆ ਤੇ ਅਸੀਂ ਹੋਰ ਵੱਡੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕਰਾਂਗੇ, ਜਿਹੜਾ ਇਹ ਸਰਕਾਰ ਦਾ ਮੁਰਦਾਬਾਦ ਕਰਾਂਗੇ। ਇਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਜਿਹੜਾ ਅਣਗੌਲਿਆ ਕਰ ਰਿਹਾ ਹੈ। ਇਹ ਪਿੰਡ ਚੰਗੜ ਪੈਣੀ, ਗੱਟੀ ਨੰਬਰ ਇੱਕ, ਦੋਨਾ ਨਾਨਕਾ, ਤੇਜਾ ਰਵੇਲਾ, ਮਹਾਤਮਾ ਨਗਰ, ਇਹ ਸਾਰੇ ਪਿੰਡ ਜਿਹੜਾ ਲਾਭ ਸਿੰਘ ਵਾਲੀ ਢਾਣੀ, ਦੋਨਾ ਨਾਨਕਾ, ਜਿਹੜਾ ਉਹਨਾਂ ਸਾਥੀਆਂ ਨੂੰ ਵੀ ਰਾਸ਼ਨ ਨਹੀਂ ਮਿਲ ਰਿਹਾ। ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਕਿ ਇਹਨਾਂ ਨੂੰ ਰਾਸ਼ਨ ਦਿੱਤਾ ਜਾਵੇ। ਜੇਕਰ ਰਾਸ਼ਨ ਨਾ ਦਿੱਤਾ ਗਿਆ, ਅਸੀਂ ਕਹਿੰਦੇ ਆ ਕਿ ਪਸ਼ੂਆਂ ਨੂੰ ਜਾਂ ਖੇਤ ਮਜ਼ਦੂਰ ਮਜ਼ਦੂਰੀ ਦਾ ਕੰਮ ਬੰਦ ਹੋ ਗਿਆ, ਜੋ ਸੱਜੀ ਰੋਜੀ ਰੋਟੀ ਕਰਦੇ ਸੀ, ਉਹਨਾਂ ਨੂੰ ਰਾਸ਼ਨ ਜਿਸ ਤਰ੍ਹਾਂ ਕਰੋਨਾ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਦਿੱਤਾ ਗਿਆ, ਅਸੀਂ ਬੇਨਤੀ ਕਰਦੇ ਹਾਂ ਕਿ ਉਸ ਤਰ੍ਹਾਂ ਸਾਰਾ ਰਾਸ਼ਨ, ਖੰਡ, ਚਾਹ, ਲੂਣ, ਮਿਰਚ, ਮਸਾਲਾ, ਦਾਲਾਂ ਦਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ, ਇਹਨਾਂ ਲੋਕਾਂ ਦੇ ਘਰਾਂ ਦੇ ਤੱਕ ਪਹੁੰਚਾਇਆ ਜਾਣਾ। ਸਰਕਾਰ ਜੋ ਕਹਿ ਰਹੀ ਹੈ ਮੈਂ ਆਮ ਲੋਕਾਂ ਦੀ ਸਰਕਾਰ ਹਾਂ, ਜੇ ਆਮ ਲੋਕਾਂ ਨੂੰ ਕੀ ਲੋੜ ਹੈ? ਆਮ ਲੋਕ ਜਿਹੜੇ ਸੜਕਾਂ ਤੇ ਆਣ ਜਾਂ ਆਮ ਲੋਕ ਪ੍ਰਦਰਸ਼ਨ ਕਰਨ। ਇੱਥੇ ਵੱਡੇ ਵੱਡੇ ਅਫਸਰ ਆ ਕੇ ਬੈਠੇ ਨੇ ਅੰਦਰ। ਅਸੀਂ ਗੇਟ ਨੂੰ ਬੰਦ ਕੀਤਾ ਹੈ। ਜੇਕਰ ਨਾ ਕੁਝ ਮਿਲਿਆ ਤੇ ਕੱਲ ਨੂੰ ਹੋਰ ਵੱਡੇ ਪ੍ਰਦਰਸ਼ਨ ਕਰਨ ਦੀ ਅਸੀਂ ਮੰਗ ਕਰਾਂਗੇ ਤਿਆਰ। ਤਹਿਸੀਲਦਾਰ, ਐਸਡੀਐਮ, ਸੈਕਟਰੀ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲ ਹੋਈ ਹੈ, ਐਮਐਲ ਸਾਹਿਬ ਨਾਲ ਗੱਲ ਹੋਈ ਹੈ। ਮੈਂ ਬਲਾਕ ਦਾ ਸੈਕਟਰੀ ਬੋਲ ਰਿਹਾ। ਤੁਸੀਂ ਕੱਲ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਮੈਂ ਤੁਹਾਨੂੰ ਪਸ਼ੂਆਂ ਦਾ ਚਾਰਾ ਦੇਵਾਂਗਾ, ਪਰ ਅੱਜ ਅਣਗੌਲਿਆ ਕਰ ਰਿਹਾ।
ਨਹੀਂ, ਹੁਣ ਇਸ ਟਾਈਮ ਕਿਹਨਾਂ ਨਾਲ ਗੱਲ ਹੋਈ ਤੁਹਾਡੀ?
ਮੇਰੀ ਐਮਐਲ ਸਾਹਿਬ ਨਾਲ ਵੀ ਗੱਲ ਹੋਈ ਹੈ, ਇੱਥੇ ਜਿਹੜੇ ਇੱਥੇ ਜਿਹੜੇ ਬੈਠੇ ਨੇ ਪਟਵਾਰੀ ਸਾਹਿਬ ਨਾਲ ਗੱਲ ਹੋਈ ਹੈ, ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ।
ਨਹੀਂ, ਅੱਜ ਜਿਹੜੇ ਇੱਥੇ ਮੌਜੂਦ ਹੈਗੇ,
ਉਹ ਕਹਿੰਦੇ ਮੀਟਿੰਗ ਤੋਂ ਬਾਅਦ ਗੱਲ ਕਰਾਂਗੇ।
ਕੀ ਕਿਹਾ?
ਮੈਂ ਕਿਹਾ ਅਸੀਂ ਜਿਹੜੇ ਲੋਕਾਂ ਦੇ ਪਸ਼ੂ ਖੜੇ ਨੇ, ਉਹ ਦੁੱਧ ਚੋਣਾ ਹੈ ਉਹਨਾਂ ਨੇ, ਉਹ ਕਿਵੇਂ ਦੁੱਧ ਦੇਣਗੇ ਜੇ ਉਹਨਾਂ ਨੂੰ ਕੁਝ ਪਵੇਗਾ ਨਾ? ਕੱਲ ਸ਼ਾਮ ਨੂੰ ਅਸੀਂ ਦੋ ਤਿੰਨ ਘੰਟੇ ਸਾਨੂੰ ਲਾਰਿਆਂ 'ਚ ਲੰਘਾ ਦਿੱਤਾ ਹੈ। ਅੱਜ ਹੁਣ ਅਸੀਂ ਸਵੇਰ ਦੇ ਅੱਠ ਵਜੇ ਤੋਂ ਆਏ ਹਾਂ ਲਗਭਗ।
ਡੀਸੀ ਮੈਡਮ ਇਹ ਮੌਕਾ ਦੇਖ ਕੇ ਗਈ ਸੀ, ਕਹਿੰਦੀ ਜੀ ਇਹਨਾਂ ਨੂੰ ਕੁਝ ਕਾਗਜ਼ ਦਿੱਤੇ ਜਾਣ। ਸਾਡੇ ਕੋਲ ਕਾਗਜ਼ ਪਹੁੰਚੇ ਨਹੀਂ, ਕਿਉਂ ਬਾਰਿਸ਼ ਹੋ ਰਹੀ ਹੈ, ਦਾਣੇ ਬਾਹਰ ਪਿਆ, ਸਮਾਨ ਸਾਰਾ ਬਾਹਰ ਪਿਆ, ਉਹ ਭਿੱਜੀ ਜਾਂਦਾ ਜੀ। ਸਵੇਰ ਤੋਂ ਬਾਰਿਸ਼ ਹੋਈ ਹੈ। ਅਸੀਂ ਸਭ ਨੂੰ ਅਪੀਲ ਕੀਤੀ ਹੈ ਵੀ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ, ਕੁਛ ਨਹੀਂ ਦੇ ਰਹੇ। ਇੱਥੇ ਅਸੀਂ ਧਰਨੇ ਤੇ ਆ ਤੇ ਬੈਠੇ ਹਾਂ ਵੀ ਹੱਲ ਕੋਈ ਸਾਡਾ ਹੋ ਜਾਵੇ, ਪਰ ਹੱਲ ਹੋ ਨਹੀਂ ਰਿਹਾ। ਕੁਛ ਨਹੀਂ ਮਿਲਿਆ ਸਾਨੂੰ, ਅਜੇ ਤੱਕ ਕੁਛ ਵੀ ਨਹੀਂ ਮਿਲਿਆ। ਕਹਿੰਦੇ ਚਾਰ ਢਾਣੀਆਂ ਨੇ, ਜਾ ਕੇ ਦੇਖ ਵੀ ਲਓ ਮੌਕਾ ਜਾ ਕੇ। ਕੱਲ ਮੈਡਮ ਨੂੰ ਦਿਖਾਇਆ ਮੌਕਾ ਵੀ ਕਿੰਨਾ ਕਿੰਨਾ ਪਾਣੀ ਅੰਦਰ ਖੜਿਆ ਹੈ, ਸਾਡਾ ਸਾਰਾ ਸਮਾਨ ਬਾਹਰ ਪਿਆ ਹੈ। ਬਹੁਤ ਬੁਰੇ ਹਾਲ ਨੇ ਸਾਡੇ ਜੀ, ਜਾ ਕੇ ਦੇਖ ਲੈਣ। ਅਸੀਂ ਤਾਂ ਇਹ ਕਰਨੇ ਨੇ ਬਸ। ਸਾਨੂੰ ਕੁਛ ਗੁਜ਼ਾਰਾ ਤਾਂ ਕੁਛ ਮਾੜਾ ਮੋਟਾ ਹੈ, ਉਹ ਤਾਂ ਅਸੀਂ ਖਾਧੀ ਜਾਂਦੇ ਹਾਂ ਤੇ ਕੁਛ ਪਸ਼ੂਆਂ ਵਾਸਤੇ ਕੁਛ ਨਹੀਂ ਹੈ।
ਆਪ ਤਾਂ ਖਾ ਲੈਣੇ ਪਸ਼ੂਆਂ ਨੂੰ।
ਤੂੜੀ ਰੱਖੀ ਸੀ, ਉਹ ਵੀ ਸਾਰੀ ਲੁੜ ਗਈ। ਸਾਨੂੰ ਕੁਛ ਨਹੀਂ ਦੇ ਰਹੇ ਜੀ। ਵੈਸੇ ਜੋ ਮੀਡੀਆ 'ਚ ਗੱਲਾਂ ਫੈਲਾ ਰਹੇ ਨੇ, ਸਾਨੂੰ ਕੁਛ ਨਹੀਂ, ਅਜੇ ਤੱਕ ਤਾਂ ਕੁਛ ਨਹੀਂ ਪਹੁੰਚਿਆ।
ਮੀਡੀਆ 'ਚ ਗੱਲਾਂ ਫੈਲਾ ਰਹੇ।
ਕਹਿੰਦੇ ਨੇ ਜੀ ਆ ਰਿਹਾ, ਅੱਜ ਆ ਰਿਹਾ, ਕੱਲ੍ਹ ਆ ਰਿਹਾ ਜੀ, ਦੋ ਘੰਟਿਆਂ ਨੂੰ ਪਹੁੰਚ ਰਿਹਾ ਹੈ। ਅਸੀਂ ਮੰਗ ਇਹ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਸਭ ਜਿੰਨੇ ਵੀ ਪਿੰਡ ਹੈਗੇ ਨੇ, ਸਭ ਨੂੰ ਰਸਤ ਪਾਣੀ ਮਿਲਣਾ ਚਾਹੀਦਾ ਹੈ ਤੇ ਜੋ ਉਹਨਾਂ ਦਾ ਸਮਾਨ ਡੁੱਬਿਆ ਹੈ, ਉਹਨਾਂ ਵਾਸਤੇ ਜੋ ਮੈਡਮ ਕਹਿ ਗਈ ਵਿੱਚ ਕਾਗਜ਼ ਦੇਣਗੇ ਕਾਲੇ ਵੀ ਚੱਲ ਸਮਾਨ ਕੱਜਿਆ ਜਾਣ, ਉਹਨਾਂ ਸਭ ਨੂੰ ਦਿੱਤਾ ਜਾਵੇ। ਕਹਿੰਦੇ ਫੀਡ ਆਈ, ਫੀਡ ਵੀ ਸਭ ਨੂੰ ਦਿੱਤੀ ਜਾਵੇ, ਜੇ ਚਾਰਾ ਆਇਆ ਤਾਂ ਸਭ ਨੂੰ ਦਿੱਤਾ ਜਾਵੇ। ਕੋਈ ਪਾਰਟੀ ਬਾਜੀ ਵੀ ਕੀਤੀ ਜਾ ਰਹੀ ਹੈ, ਪਰ ਉਹਦੇ 'ਚ ਅਸੀਂ ਕੀ ਕਹਿ ਕਹਿ ਸਕਨੇ ਹਾਂ ਜੀ।
ਪਾਰਟੀ ਬਾਜੀ ਚੱਲ ਰਹੀ ਹੈ।
ਤੇ ਨਾ ਸਾਨੂੰ ਪੱਠੇ ਮਿਲੇ ਤੇ ਨਾ ਤਰਪਾਲਾਂ ਮਿਲੇ, ਕੁਛ ਵੀ ਨਹੀਂ ਮਿਲਿਆ।
ਹੂੰ ਇੱਥੇ ਕਿਹਨੂੰ ਕਿਹਨੂੰ ਮਿਲੇ ਹੋ ਤੇ ਕੀ ਕਿਹਾ ਜਾ ਰਿਹਾ ਇਹਨਾਂ ਵੱਲੋਂ?
ਸਰ, ਸਭ ਨੂੰ ਮਿਲਿਆ, ਬਸ ਘੰਟਾ ਠਹਿਰੋ, ਦੋ ਘੰਟੇ ਠਹਿਰੋ, ਆ ਜਾਂਦੇ ਨੇ। ਕੱਲ ਪੱਠੇ ਤਾਂ ਮਿਲੇ ਹੀ ਨਹੀਂ, ਕਹਿੰਦੇ ਚਾਰਾ ਆਉਣ ਵਾਲਾ, ਚਾਰਾ ਵੀ ਨਹੀਂ ਆਇਆ।
ਵੀ ਜਿਹੜੇ ਡੁੱਬੇ ਆ ਉਹਨਾਂ ਨੂੰ ਤਾਂ ਮਿਲਿਆ ਨਹੀਂ ਜਾਂਦਾ, ਜਿਹੜੇ
ਸਰ, ਇਹ ਫਰਜ਼ ਨਹੀਂ ਬਣਦਾ ਕੋਈ ਤਾਂ ਕਹਿੰਦੇ ਰਾਤ ਨੂੰ ਵੰਡਿਆ ਗਿਆ। ਸਰ, ਰਾਤ ਹੈ ਤਾਂ ਦਿਨੇ ਜਾਗਦੇ, ਕੋਈ ਆਂਦਾ ਰਾਤ ਨੂੰ ਵੰਡਿਆ ਗਿਆ।
ਅਹ ਕੀ ਮੰਗ ਕਰਦੇ ਹੋ ਹੁਣ?
ਜਿਨ੍ਹਾਂ ਦੇ ਫਸਲਾਂ 'ਚ ਪਾਣੀ ਨਹੀਂ ਵੜਿਆ, ਉਹਨਾਂ ਨੂੰ ਤਾਂ ਮਿਲ ਹੀ ਜਾਂਦਾ ਹੈਗਾ।
ਅਸੀਂ ਮੰਗ ਕਰਦੇ ਤਰਪਾਲਾਂ ਜਾਂ ਜਿੰਨੀ ਫਸਲਾਂ ਡੁੱਬੀਆਂ ਨੇ, ਉਹਨਾਂ ਨੂੰ ਮਿਲੀਆਂ ਜਾਣ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।